ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਜੋ ਕਲੈਕਸ਼ਨਾਂ ਨੇ ਉਹ ਟਰੈਂਡੀ ਨੇ, ਐਕਸਕਲੂਸਿਵ ਨੇ ਤੇ ਅੱਜ ਵੱਖਰੀਆਂ ਵੱਖਰੀਆਂ ਕਲੈਕਸ਼ਨਾਂ ਨੇ। ਕੋਸ਼ਿਸ਼ ਕਰਾਂਗੀ ਕਿ ਸਭ ਦੀ ਡਿਟੇਲ ਡਿਸਕ੍ਰਿਪਸ਼ਨ ਇੱਥੇ ਦੱਸ ਦਿਆਂ। ਅਗਰ ਕਿਸੇ ਦੀ ਰਹਿ ਜਾਵੇ ਤਾਂ ਨੰਬਰ ਮੈਂ ਆਪਣਾ ਐਡ ਕੀਤਾ ਹੋਇਆ, ਨੰਬਰ 'ਤੇ ਜਾ ਕੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਦੇਣਾ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਤੁਹਾਨੂੰ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਸਾਰੇ ਸੂਟ ਸਮਰ ਸਪੈਸ਼ਲ ਨੇ, ਗਰਮੀਆਂ ਲਈ ਸਪੈਸ਼ਲ ਸੂਟ ਆਏ, ਲਾਈਨਨ ਦੇ ਸੂਟ ਆਏ ਨੇ, ਕੈਮਰਿਕ ਦੇ, ਪਿਓਰ ਕੈਮਰਿਕ ਦੇ ਸੂਟ ਆਏ ਨੇ। ਇਹ ਵਾਲੀ ਜਿਹੜੀ ਕਲੈਕਸ਼ਨ ਹੈ ਪਿਓਰ ਲਾਈਨਨ ਦੀ, ਐਮਬਰਾਇਡਰਡ ਸੂਟ ਆਏਗਾ, ਦੁਪੱਟਾ ਪਿਓਰ ਲਾਈਨਨ ਦਾ ਹੈ, ਐਮਬਰਾਇਡਰਡ ਹੈ, ਬਾਟਮ ਸੈਂਟੂਨ ਦਾ ਆਏਗਾ। 2550 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਤਿੰਨ ਨੇ, ਤਿੰਨੇ ਰੰਗ ਬਹੁਤ ਸੋਹਣੇ ਨੇ, ਪਿਆਰੇ ਨੇ ਤੇ ਗਰਮੀਆਂ ਦੀਆਂ ਜਿਹੜੇ ਫੰਕਸ਼ਨ ਆਉਂਦੇ ਨੇ, ਵਿਆਹ ਸ਼ਾਦੀਆਂ ਲਈ ਬਹੁਤ ਵਧੀਆ ਨੇ। ਇਹ ਵਾਲੀ ਕਲੈਕਸ਼ਨ ਦੋ ਰੰਗਾਂ ਵਿੱਚ ਆਈ ਹੈ। ਸ਼ਰਟ ਜਿਹੜੀ ਲਾਈਨਨ ਦੀ, ਪਿਛਵਾਈ ਨੋਟ ਵਰਕ ਆਇਆ, ਦੁਪੱਟਾ ਲਾਈਨਨ ਦਾ, ਪਿਛਵਾੜੀ ਨੋਟ ਵਰਕ ਹੈ, ਬਾਟਮ ਸੈਂਟੂਨ ਦਾ ਆਏਗਾ। 2200 ਰੁਪਏ ਦਾ ਰੇਟ ਹੈ। ਦੋ ਰੰਗਾਂ ਵਿੱਚ ਇਹ ਸੂਟ ਆਏਗਾ ਤੇ ਗਰਮੀਆਂ ਦੇ ਲਈ ਵਿਆਹਾਂ ਸ਼ਾਦੀਆਂ ਵਿੱਚ ਇਹ ਸੂਟ ਬਹੁਤ ਵਧੀਆ ਰਹਿੰਦੇ ਨੇ। ਕੁਆਲਿਟੀ ਬਹੁਤ ਸੁਪੀਰੀਅਰ ਹੈ, ਰੰਗ ਬਹੁਤ ਸੋਹਣੇ ਨੇ ਤੇ ਸਾਰੇ ਹੀ ਰੰਗ ਜਿਹੜੇ ਨੇ ਸਮਰ ਸਪੈਸ਼ਲ ਆਏ ਨੇ। ਘੱਟ ਰੇਟਾਂ ਵਿੱਚ ਜਾਮ ਕਾਟਨ ਦਾ ਆਲ ਓਵਰ ਸੂਟ 5 ਮੀਟਰ ਦਾ, ਸਟਰਾਈਪਸ ਵਿੱਚ ਬਣੀਆਂ ਹੋਈਆਂ ਨੇ, ਦੁਪੱਟਾ ਮਸਲੀਨ ਦਾ, ਐਮਬਰਾਇਡਰੀ ਕੰਟਰਾਸਟ ਹੋਇਆ ਕੱਟ ਵਰਕ ਵਾਲਾ। 790 ਰੁਪਏ ਦਾ ਰੇਟ ਹੈ ਤੇ ਰੰਗ ਇਹਦੇ ਵਿੱਚ ਜਿਹੜੇ ਨੇ ਚਾਰ ਨੇ। ਬਾਕੀ ਅਗਰ ਤੁਸੀਂ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਪੁੱਛ ਸਕਦੇ ਹੋ। ਇਹ ਵਾਲੇ ਜਿਹੜੇ ਸੂਟ ਨੇ ਇਹ ਤੁਹਾਨੂੰ 890 ਦੇ ਵਿੱਚ ਦੋ ਮਿਲ ਜਾਣਗੇ। ਆਲ ਓਵਰ ਸਲੱਬ ਕਾਟਨ ਦਾ 5 ਮੀਟਰ ਦਾ ਇੱਕ ਸੂਟ ਹੈ ਤੇ ਇਹ ਤੁਹਾਨੂੰ ਦੋ ਸੂਟ ਘੱਟੋ ਘੱਟ ਬਾਈ ਕਰਨੇ ਹੋਣਗੇ ਤੇ ਜਿਹੜੇ ਦੋ ਸੂਟ ਨੇ ਇਹ ਤੁਹਾਨੂੰ 890 ਵਿੱਚ ਮਿਲ ਜਾਣਗੇ। ਸੂਟ ਸਾਰੇ ਅਵੇਲੇਬਲ ਨੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ। ਇਹ ਵਾਲੇ ਵੀ ਗਰਮੀਆਂ ਲਈ ਕਾਟਨ ਸ਼ਿਮਰ ਦੀ ਸ਼ਰਟ ਹੈ, ਡਿਜੀਟਲ ਪ੍ਰਿੰਟ ਦੇ ਨਾਲ, ਬਾਟਮ ਵੀ ਕਾਟਨ ਦਾ, ਸੈਲਫ ਪ੍ਰਿੰਟ ਨਾਲ ਆਏਗਾ, ਐਮਬਰਾਇਡਰੀ ਵਰਕ ਹੋਇਆ ਬਾਟਮ ਤੇ, ਦੁਪੱਟਾ ਕਾਟਨ ਦਾ ਆਏਗਾ ਡਿਜੀਟਲ ਪ੍ਰਿੰਟ ਦੇ ਨਾਲ, ਲਗਭਗ 2.5 ਮੀਟਰ ਦਾ। ਸ਼ਰਟ ਵੀ 2.5 ਮੀਟਰ ਦੀ, ਬਾਟਮ ਵੀ 2.5 ਮੀਟਰ, ਦੁਪੱਟਾ ਵੀ 2.5 ਮੀਟਰ ਦਾ। ਰੇਟ ਇਹਦਾ 1000 ਰੁਪਏ। ਰੰਗ ਬੜੇ ਸੋਹਣੇ ਨੇ, ਪਿਆਰੇ ਨੇ ਤੇ ਗਰਮੀਆਂ ਲਈ ਸਪੈਸ਼ਲ ਨੇ। ਜੇਕਰ ਚੈਨਲ ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਦੇਖਦੇ ਰਹੋਗੇ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਨੇ ਜੋ ਟ੍ਰੈਂਡ ਦੇ ਹਿਸਾਬ ਨਾਲ ਟ੍ਰੈਂਡ ਕਰ ਰਹੇ ਨੇ। ਗਰਮੀਆਂ ਆ ਰਹੀਆਂ ਨੇ ਤੇ ਸਿੰਪਲ ਸੋਬਰ ਥੋੜ੍ਹੇ ਲਾਈਟ ਰੰਗਾਂ ਵਿੱਚ ਸੂਟ ਜਿਹੜੇ ਨੇ ਬੜੇ ਟ੍ਰੈਂਡ ਕਰਦੇ ਨੇ, ਅਸੀਂ ਉਹ ਵੀ ਸੂਟ ਲੈ ਕੇ ਆਏ ਹਾਂ। ਜਿੰਨੇ ਵੀ ਅੱਜ ਦੀ ਵੀਡੀਓ ਵਾਲੇ ਸੂਟ ਨੇ ਉਹ ਸਾਰੇ ਅਵੇਲੇਬਲ ਨੇ ਤੇ ਸਾਰੇ ਹੀ ਸੂਟਾਂ 'ਤੇ ਜਿਹੜੀ ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਹੈ। ਕੋਈ ਵੀ ਐਕਸਟਰਾ ਚਾਰਜਸ ਜਿਹੜਾ ਇਹਨਾਂ ਸੂਟਾਂ 'ਤੇ ਨਹੀਂ ਲੱਗੇਗਾ। ਸਾਰੇ ਸੂਟ ਅਵੇਲੇਬਲ ਨੇ। ਇਹ 400 ਵਿੱਚ ਔਰਗੈਂਜ਼ਾ ਦੀ ਸ਼ਰਟ, ਔਰਗੈਂਜ਼ਾ ਦਾ ਦੁਪੱਟਾ ਤੇ ਜਾਰਜਟ ਦੇ ਬਾਟਮ ਨਾਲ ਸਿਰਫ ਤੇ ਸਿਰਫ 400 ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜੇਗਾ। ਰੰਗ ਇਹਦੇ ਵਿੱਚ ਆਏ ਦਿਨ ਨਵੇਂ ਤੋਂ ਨਵੇਂ ਅਪਡੇਟ ਹੁੰਦੇ ਰਹਿੰਦੇ ਨੇ।
ਬਾਕੀ ਤੁਹਾਡੀ ਜੋ ਵੀ ਕੁਐਰੀ ਹੈ, ਨੰਬਰ 'ਤੇ ਜਾ ਕੇ ਤੁਸੀਂ ਪੁੱਛ ਸਕਦੇ ਹੋ। ਜੋ ਵੀ ਤੁਹਾਡੀ ਕੁਐਰੀ ਹੋਏਗੀ, ਤੁਹਾਨੂੰ ਰਿਪਲਾਈ ਜ਼ਰੂਰ ਆਏਗਾ। ਇਹ ਸਿੰਗਲ ਕਲਰ ਵਿੱਚ ਹੈ, ਇਹਦੇ ਵਿੱਚ ਕੁਛ ਰੰਗ ਹੈਗੇ ਨੇ। ਇਹ ਵੀ ਜਿਹੜਾ ਲਾਈਨਰ ਨਾਲ ਰਿਲੇਟਡ ਸੂਟ ਆਏਗਾ। ਇਹਦੇ ਵਿੱਚ ਰੰਗ ਜਿਹੜੇ ਹੈਗੇ ਨੇ, ਇੱਥੇ ਮੈਂ ਐਡ ਕੀਤੇ ਹੋਏ ਨੇ। ਰੰਗ ਥੋੜ੍ਹੇ ਕੁਛ ਲਾਈਟ ਟੋਨ ਵਿੱਚ ਆਉਣਗੇ, ਕੁਛ ਡਾਰਕ ਵਿੱਚ ਆਉਣਗੇ। ਇਹ ਲਾਈਨਨ ਤੇ ਕਾਟਨ ਦੀ ਸ਼ਰਟ ਆਏਗੀ, 2.5 ਮੀਟਰ ਦਾ। ਲਾਈਨਨ ਕਾਟਨ ਦਾ ਐਮਬਰੋਇਡਰਡ ਸ਼ਰਟ ਆਏਗੀ, ਦੁਪੱਟਾ ਜਿਹੜਾ ਉਹ ਨਾਲ ਟੈਸਲ ਲੱਗੇ ਹੋਣਗੇ। ਬਾਟਮ 2.5 ਮੀਟਰ ਦਾ ਆਏਗਾ, ਉਹ ਵੀ ਲਾਈਨਨ ਕਾਟਨ ਵਿੱਚ ਆਏਗਾ। ਇਹ ਕੁਛ ਥੋੜ੍ਹੇ ਪਾਰਟੀ ਵੇਅਰ ਸੂਟ ਨੇ, ਇਹ ਹਾਈ ਰੇਂਜ ਵਾਲੀਆਂ ਕਲੈਕਸ਼ਨਾਂ ਨੇ ਥੋੜ੍ਹੀਆਂ। ਇਹ ਵੈਡਿੰਗ ਸਪੈਸ਼ਲ ਨੇ, ਚਾਰ ਰੰਗਾਂ ਵਿੱਚ ਆਏਗਾ, 4000 ਰੁਪਏ ਦਾ ਰੇਟ ਹੈ। ਇਹ 2600 ਦੇ ਵਿੱਚ ਆਏਗਾ, ਬਹੁਤ ਪਿਆਰੇ ਵਰਕ ਹੋਏ ਇਹਨਾਂ ਦੇ। ਇਹ ਦੋ ਤਰ੍ਹਾਂ ਦੀ ਕਲੈਕਸ਼ਨ ਆਉਂਦੀਆਂ ਨੇ, ਇੱਕ 2600 ਦੇ ਵਿੱਚ ਅਤੇ ਇੱਕ 2900 ਦੇ ਵਿੱਚ। ਇਹ ਲਿਮਟਿਡ ਹੀ ਆਉਂਦੇ ਨੇ ਕਲਰ, ਫਿਰ ਤੋਂ ਰੀਸਟੋਕ ਹੁੰਦੇ ਨੇ ਕੁਛ ਦਿਨਾਂ ਬਾਅਦ। ਇਹ ਵਾਲੀ ਜਿਹੜੀ ਕਲੈਕਸ਼ਨਾਂ ਨੇ, ਇਹ 2900 ਦੀਆਂ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਲਓ। ਕਲੈਕਸ਼ਨਾਂ ਅੱਜ ਵਾਲੀਆਂ ਸਾਰੀਆਂ ਅਵੇਲੇਬਲ ਨੇ, free shipping charges all over India. ਅਗਰ ਕਲੈਕਸ਼ਨਾਂ ਪਸੰਦ ਆਉਣ ਤਾਂ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸ਼ੇਅਰ ਵੀ ਜ਼ਰੂਰ ਕਰਨਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.